ਅੱਠ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਪਾਵਨ ਧਰਤੀ ਖਡੂਰ ਸਾਹਿਬ ਵਿਖੇ ਜੁਗ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਸਮੂਹ ਗੁਰੂ ਪਿਆਰਿਓ, ਗੁਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਸ਼ਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਕਾਰ ਸੇਵਾ ਆਰੰਭ ਕੀਤੀ, ਸਮੂਹ ਕਾਰ ਸੇਵਾ ਵਾਲੇ ਬਾਬਾ ਗੁਰਮੁਖ ਤੋਂ ਲੈ ਕੇ ਬੇਅੰਤ ਸੰਗੀ ਸਾਥੀ ਉਹਨਾਂ ਦੇ ਜਿੰਨੇ ਵੀ ਸੰਪਰਕ 'ਚ ਆਏ, ਉਹਨਾਂ ਨੂੰ ਸਾਰਿਆਂ ਨੂੰ ਆਜ਼ਾਦ ਕੀਤਾ ਜਾਂਦਾ, ਜਿਨ੍ਹਾਂ ਨੇ ਘਰ ਦਾ ਬਾਹਰ ਦਾ ਮਾਤਾ ਪਿਤਾ ਤਿਆਗ ਕੇ ਸੇਵਾ ਨੂੰ ਸਮਰਪਿਤ ਹੋਏ। ਸੋ ਹਰ ਸਾਲ ਅਠਾਈ ਫਰਵਰੀ ਨੂੰ ਮਨਾਇਆ ਜਾਂਦਾ ਹੈ। ਸਵੇਰ ਤੋਂ ਲੈ ਕੇ ਬਹੁਤ ਬੇਅੰਤ ਸੰਗਤਾਂ ਹਾਜ਼ਰੀਆਂ ਭਰੀਆਂ, ਮਹਾਂਪੁਰਸ਼ ਬੇਅੰਤ ਮਹਾਂਪੁਰਸ਼ ਆ ਕੇ ਹਾਜ਼ਰੀ ਭਰ ਕੇ ਗਏ ਨੇ। ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਸ਼ ਬੈਠੇ ਨੇ, ਬਾਬਾ ਜੀਤ ਸਿੰਘ ਜੀ ਅੰਦਰ ਵਾਲੇ ਉਹ ਵੀ ਇੱਥੇ ਹਾਜ਼ਰੀਆਂ ਭਰ ਰਹੇ ਨੇ, ਬਾਬਾ ਨੰਦ ਸਿੰਘ ਜੀ, ਹੋਰ ਬੇਅੰਤ ਮਹਾਂਪੁਰਸ਼ਾਂ ਨੇ ਇੱਥੇ ਅਜੇ ਹਾਜ਼ਰ ਨੇ। ਸੋ ਜਿਵੇਂ ਭਾਈ ਪਿੰਦਰਪਾਲ ਸਿੰਘ ਹੁਣਾਂ ਨੇ ਇੱਕ ਮਾਤਾ ਦੀ ਬੀਬੀ ਦੀ ਬਚਨ ਦੱਸਿਆ ਵੀ ਕਿਵੇਂ ਉਹਨਾਂ ਨੂੰ ਮਤਲਬ ਸਾਰਾ ਜੁੜੀ ਹੋਈ ਸੀ ਅਤੇ ਸੇਵਾ ਕਰਕੇ। ਇਹ ਤਾਂ ਬਾਬਾ ਉੱਤਮ ਸਿੰਘ ਹੁਣਾਂ ਮਹਾਂਪੁਰਸ਼ਾਂ ਦਾ ਆਪਣਾ ਜੀਵਨ ਵੀ ਉਹ ਦੱਸਦੇ ਹੁੰਦੇ ਸੀ, ਜਦੋਂ ਅਸੀਂ ਬੱਚੇ ਸੀਗੇ ਦਸ ਬਾਰਾਂ ਸਾਲ ਦੀ ਉਮਰ ਵਿੱਚ ਸਾਡਾ ਸਰੀਰ ਬਿਲਕੁਲ ਜੁੜਿਆ ਸੀ, ਗੰਭੀਰ ਹੋਇਆ ਸੀ, ਅਸੀਂ ਤੁਰ ਫਿਰ ਨਹੀਂ ਸਕਦੇ, ਪ੍ਰਸ਼ਾਦਾ ਵੀ ਨਹੀਂ ਛਕ ਸਕਦੇ। ਔਰ ਮਾਤਾ ਪਿਤਾ ਹੀ ਸਾਨੂੰ ਪ੍ਰਸ਼ਾਦਾ ਛਕਾਉਂਦੇ ਸੀ ਅਤੇ ਚਿੰਤਾ ਦੇ ਵਿੱਚ ਬੜੇ ਸੀ ਵੀ ਜਿੰਨਾ ਚਿਰ ਅਸੀਂ ਜੀਂਦੇ ਹਾਂ ਓਨਾ ਚਿਰ ਅਸੀਂ ਇਹਨੂੰ ਲੰਗਰ ਪਾਣੀ ਛਕਾਵਾਂਗੇ ਅਤੇ ਸਾਡੇ ਜਾਣ ਤੋਂ ਬਾਅਦ ਇਹਨੂੰ ਕੌਣ ਸੰਭਾਲੇਗਾ, ਇਹ ਇੰਨੀ ਚਿੰਤਾ ਸੀ। ਉਨੀ ਦੇਰ ਤੱਕ ਬਾਬਾ ਗੁਰਮੁਖ ਸਿੰਘ ਮਾ ਤਰਨਤਾਰਨ ਸਾਹਿਬ ਸੇਵਾ ਸ਼ੁਰੂ ਕੀਤੀ। ਬਾਬਾ ਜੀ ਦੇ ਪਿੰਡ ਅਲਾਦੀਨਪੁਰ ਸੀ, ਉੱਥੋਂ ਹੰਸਲੀ ਸ਼ੁਰੂ ਕਰ ਦਿੱਤੀ, ਜਲ ਜਿਹੜੀ ਸਰੋਵਰ 'ਚ ਪੈਣਾ ਸੀਗਾ। ਅਤੇ ਘਰਦਿਆਂ ਨੂੰ ਭਾਈ ਲਾਭ ਸਿੰਘ ਪਿਤਾ ਜੀ ਸੀ ਬਾਬਾ ਜੀ ਦੇ, ਬਾਬਾ ਉੱਤਮ ਸਿੰਘ ਦੇ, ਉਹਨਾਂ ਨੇ ਘਰਦਿਆਂ ਸੋਚਿਆ ਕਿ ਆਪਾਂ ਬਾਬਾ ਗੁਰਮੁਖ ਸਿੰਘ ਦੇ ਚਰਨਾਂ 'ਚ ਅਰਦਾਸ ਕਰ ਦਈਏ, ਸੇਵਾ 'ਚ ਅਰਦਾਸ ਕਰਾ ਦਈਏ, ਜੇ ਗੁਰੂ ਕਿਰਪਾ ਕਰੇ ਸੇਵਾ ਕਰਕੇ ਸ਼ਾਇਦ ਇਹਦਾ ਸਰੀਰ ਅਰੋਗ ਹੋ ਜਾਵੇ। ਸਲਾਹ ਕਰਕੇ ਦੋਵਾਂ ਮਾਤਾ ਪਿਤਾ ਨੇ ਆ ਕੇ ਬਾਬਾ ਗੁਰਮੁਖ ਸਿੰਘ ਦੇ ਪਲੰਘ ਦੇ ਥੱਲੇ ਬੋਰੀ ਵਿਛਾ ਕੇ ਲਿਟਾ ਤਾ ਅਤੇ ਉੱਠ ਕੇ ਖੜ੍ਹੇ ਹੋ ਕੇ ਪੱਲੂ ਪਾ ਕੇ ਅਰਦਾਸ ਕੀਤੀ, ਮਹਾਰਾਜ ਬਾਬਾ ਜੀ ਇਹ ਬੱਚਾ ਸਵਰਨ, ਘਰ ਦਾ ਨਾਂ ਸਵਰਨ ਸਿੰਘ ਸੀਗਾ ਰੱਖਿਆ ਸੀ। ਉਸ ਤੋਂ ਬਾਅਦ ਬਾਬਾ ਗੁਰਮੁਖ ਸਿੰਘ ਨੇ ਬਾਬਾ ਉੱਤਮ ਸਿੰਘ ਰੱਖਿਆ। ਜਦੋਂ ਪੂਰੀ ਸੇਵਾ ਸਿਮਰ ਦੇ ਨਾਲ ਜੁੜ ਗਏ, ਕਹਿੰਦੇ ਅੱਜ ਤੋਂ ਤੂੰ ਉੱਤਮ ਹੋ ਗਿਆ, ਸੇਵਾ ਸਿਮਰਨ ਕਰਕੇ ਤੇਰਾ ਨਾਂ ਉੱਤਮ ਸਿੰਘ ਆ। ਘਰ ਦਾ ਨਾਂ ਸਵਰਨ ਸਿੰਘ ਰੱਖਿਆ ਸੀ ਮਾਤਾ ਪਿਤਾ ਨੇ। ਕਹਿੰਦੇ ਮਹਾਰਾਜ ਕਾਕਾ ਸਵਰਨ ਬਹੁਤ ਢਿੱਲਾ ਰਹਿੰਦਾ, ਗੰਭੀਰ ਇਹਨੂੰ ਹੋਇਆ ਅਤੇ ਰੋਟੀ ਵੀ ਨਹੀਂ ਛਕ ਸਕਦਾ ਅਤੇ ਅਸੀਂ ਚਿੰਤਾ ਵਿੱਚ ਆ ਵੀ ਅਸੀਂ ਚਾਹੁੰਦੇ ਅਸੀਂ ਇਹਨੂੰ ਅਰਦਾਸ ਕਰਾ ਦਿੰਦੇ। ਬਾਬਾ ਉੱਤਮ ਸਿੰਘ ਕਹਿਣ ਲੱਗੇ ਵੀ ਜਦੋਂ ਇਹ ਬਚਨ ਕੀਤਾ ਮੇਰੀ ਮਾਤਾ ਪਿਤਾ ਨੇ, ਕਿਉਂਕਿ ਦਸ ਬਾਰਾਂ ਸਾਲ ਦੀ ਉਮਰ ਸੀ, ਸੋਝੀ ਪੂਰੀ ਸੀ, ਅਤੇ ਬਾਬਾ ਗੁਰਮੁਖ ਸਿੰਘ ਦ੍ਰਿਸ਼ਟੀ ਪਾਈ ਦਾਸ ਵੱਲ। ਬਾਬੇ ਕਹਿੰਦੇ ਤੇ ਬਚਨ ਕੀਤਾ, ਸਾਊ ਬਚਨ ਕਹਿੰਦੇ ਹੁੰਦੇ ਸੀ ਆਪਾਂ ਗੁਰਮੁਖਾ ਭਾਈ ਸਾਹਿਬ ਜਾਂ ਹੋਰ ਸ਼ਬਦਾਂ ਪਰ ਬਾਬਾ ਗੁਰਮੁਖ ਸਿੰਘ ਜਦੋਂ ਵੀ ਕਿਸੇ ਨੂੰ ਸੰਬੋਧਨ ਕਰਨਾ ਸਾਊ ਸ਼ਬਦ ਕਹਿ ਕੇ, ਸਾਊ ਆਹ ਕਾਰਜ ਕਰੋ, ਸਾਊ ਜੀ ਇਸ ਤਰ੍ਹਾਂ ਜੀਵਨ ਜੀਵੋ। ਤੇ ਮੇਰੇ ਵੱਲ ਨਿਗਾਹ ਕਰਕੇ ਕਹਿਣ ਲੱਗੇ, ਸਾਊ ਸਵਰਨ ਜੇ ਚਿੱਤ ਲਾ ਕੇ ਸੇਵਾ ਸਿਮਰਨ ਕਰੇਗਾ ਤੇ ਤੇਰਾ ਸਰੀਰ ਕੁੰਦਨ ਵਰਗਾ ਹੋ ਜਾਏਗਾ। ਇਹ ਬਚਨ ਕਰਕੇ ਇਸ਼ਾਰਾ ਕਰਤਾ ਸੇਵਾ ਤੇ ਲਾਓ। ਮੇਰੇ ਮਾਤਾ ਪਿਤਾ ਕਹਿੰਦੇ ਚੁੱਕ ਕੇ ਲੈ ਗਏ, ਜਿੱਥੇ ਭਾਂਡੇ ਬਰਤਨ ਸਾਫ਼ ਹੋ ਰਹੇ ਸੀ, ਮਾਤਾ ਬਰਤਨ ਸਾਫ਼ ਕਰਨ ਲੱਗ ਗਈ। ਕਹਿੰਦੇ ਮੈਂ ਵੀ ਥੋੜ੍ਹਾ ਬਹੁਤਾ ਜੋ ਜੋ ਮੇਰਾ ਹੱਥ ਪੈਰ ਹਿੱਲਿਆ, ਅੱਜ ਹੋਰ ਕੱਲ੍ਹ ਹੋਰ। ਇੰਨਾ ਬਾਬਾ ਜੀ ਦਾ ਸਰੀਰ ਸੁੰਦਰ ਹੋ ਗਿਆ, ਅਰੋਗ ਹੋ ਗਿਆ ਵੀ ਇਕੱਲੇ ਹੀ ਕੁਇੰਟਲ ਦੀ ਬੋਰੀ ਜਿਹੜੀ ਝੋਨੇ ਦੀ, ਆਵਾ ਕਣਕ ਦੀ, ਖੰਡ ਦੀ ਜਾਂ ਭੱਠਿਆਂ ਦੇ ਇੱਟਾਂ ਛਾਂਟਣੀਆਂ ਜਾਂ ਰੂੜੀ ਰਲਾਉਣੀ, ਬਹੁਤ ਭਾਰੀ ਕੰਮ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕੀਤਾ। ਸੋ ਇਹ ਸੀ ਮਹਾਂਪੁਰਸ਼ਾਂ ਦੇ ਬਚਨ ਦੀ ਬਰਕਤ ਅਤੇ ਸੇਵਾ ਸਿਮਰਨ ਦੀ ਰਹਿਮਤ। ਇਹ ਬਾਬਾ ਗੁਰਮੁਖ ਸੋਹਣਾ ਨੇ ਪ੍ਰਤੱਖ ਬਾਬਾ ਉੱਤਮ ਸੋਹਣਾ ਦੇ ਉੱਤੇ ਉਹਨਾਂ ਭਾਈ ਪਿੰਦਰਪਾਲ ਸੋਹਣਾ ਨੇ ਇੱਕ ਕਿਤਾਬ 'ਚੋਂ ਪੜ੍ਹਿਆ, ਕੋਈ ਮਾਈ ਦਾ ਇਤਿਹਾਸ ਸੁਣਿਆ। ਮੈਂ ਤਾਂ ਦੱਸਿਆ ਵੀ ਇਹ ਤੇ ਪ੍ਰਤੱਖ ਰੂਪ ਵਿੱਚ ਬਾਬਾ ਉੱਤਮ ਸਿੰਘ ਨੇ ਆਪ ਉਹਨਾਂ ਦੱਸੀ ਵੀ ਸਾਡਾ ਆਹ ਹਾਲ ਸੀ, ਸਾਡਾ ਆਹ ਸਰੀਰ ਸੀ। ਸੋ ਗੁਰੂ ਨੇ ਕਿਰਪਾ ਕੀਤੀ। ਉਹ ਜਿਹੜੇ ਕਹਿੰਦੇ ਵੀ ਇਹਨਾਂ ਨੂੰ ਰੋਟੀ ਕੌਣ ਖਵਾਵੇਗਾ, ਉਹ ਇੰਨੇ ਸੰਸਥਾ ਬਣਾ ਕੇ ਹਜ਼ਾਰਾਂ ਲੱਖਾਂ ਨੂੰ ਰੋਟੀਆਂ ਦੇ ਨਾਲ ਲਾ ਗਏ ਆ। ਇਹ ਸਿਮਰਨ ਦਾ ਅਤੇ ਸੇਵਾ ਦਾ ਪ੍ਰਤਾਪ ਹੁੰਦਾ। ਇਹ ਕੋਈ ਵੀ ਸੇਵਾ ਕਰਕੇ ਸਿਮਰਨ ਕਰਕੇ ਦੇਖ ਲੈ, ਗੁਰੂ ਰਹਿਮਤ ਕਰਦਾ, ਬਖਸ਼ ਕਰਦਾ ਹੈ। ਇਹ ਕਰਾਮਾਤ ਵਰਤਦੀ ਹੈਗੀ ਆ, ਇਹ ਹਰ ਕਿਤੇ ਵਰਤਦੀ, ਕੋਈ ਵੀ ਕਰਕੇ ਦੇਖ ਲੈ। ਨਿਸ਼ਚਾ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ ਹੈ। ਸੋ ਸਾਰੇ ਮਹਾਂਪੁਰਸ਼ਾਂ ਦੇ ਸੰਬੰਧ 'ਚ ਆਪਾਂ ਜੁੜੇ ਹਾਂ। ਬਹੁਤ ਧੰਨਵਾਦ। ਮੌਸਮ ਠੀਕ ਨਹੀਂ ਸੀ ਪਰ ਸੰਗਤਾਂ ਨੇ ਬੜੇ ਪਿਆਰ ਨਾਲ ਸੁਣਿਆ, ਸਰਵਣ ਕੀਤਾ। ਆਹ ਦੋ ਮਿੰਟ ਆਪਾਂ ਸਾਰੇ ਨਾਮ ਜਪ ਲਈਏ, ਫਿਰ ਆਨੰਦ ਸਾਹਿਬ ਦਾ ਆਪਣਾ ਪਾਠ ਕਰਨਾ ਹੈ ਅਤੇ ਫਿਰ ਆਪਾਂ ਹੁਕਮਨਾਮਾ ਲੈਣਾ ਹੈ, ਅਰਦਾਸ ਹੋਣੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਨਾਮ ਬਿਨਾ ਜਿਉ ਪਹਿਰੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਮਹਾਰਾਜ ਕਹਿੰਦੇ ਵੀ ਜਿਹੜਾ ਅਸੀਂ ਨਾਮ ਤੋਂ ਸਿਮਰਨ ਤੋਂ ਬਿਨਾਂ ਖਾਂਦੇ ਪੀਂਦੇ ਆ ਨਾ, ਜੇ ਸਿਮਰਨ ਨਹੀਂ ਕਰਦੇ, ਕੂਕਰ ਦੀ ਨਿਆਈਂ ਸਾਡਾ ਜੀਵਨ ਹੋਏਗਾ ਵੀ ਅਸੀਂ ਜੂਠਾ ਕਰਦੇ। ਇਸ ਵਾਸਤੇ ਜਦੋਂ ਵੀ ਆਪਾਂ ਲੰਗਰ ਪਾਣੀ ਛਕਦੇ ਹਾਂ, ਜਲ ਪਾਣੀ ਛਕਦੇ ਹਾਂ, ਕੋਈ ਜਲ ਛਕਦੇ ਹਾਂ, ਮੂਲ ਮੰਤਰ ਦਾ ਪਾਠ ਕਰ ਲੈਣਾ ਚਾਹੀਦਾ ਹੈ ਜਾਂ ਗੁਰਮੰਤਰ ਦਾ ਹੀ ਵਾਹਿਗੁਰੂ ਦਾ ਕੱਪ ਗਲਾਸ ਫੜਦਾ ਫੜਦਾ ਵਾਹਿਗੁਰੂ ਦਾ, ਆਪਾਂ ਕੋਈ ਦਸਤਾਰ ਸਜਾ ਰਹੇ ਹਾਂ, ਕੱਪੜੇ ਪਹਿਨ ਰਹੇ ਹਾਂ, ਵਾਹਿਗੁਰੂ ਦਾ ਸਿਮਰਨ ਕਰ ਲਈਏ। ਫਿਰ ਗੁਰੂ ਸਾਹਿਬ ਦਾ ਬਚਨ ਮੰਨਿਆ ਜਾਂਦਾ ਵੀ ਨਾਮ ਬਿਨਾਂ, ਫਿਰ ਨਾਮ ਤੋਂ ਬਿਨਾਂ ਅਸੀਂ ਨਹੀਂ ਪਹਿਨਦੇ ਅਤੇ ਨਾਮ ਤੋਂ ਬਿਨਾਂ ਅਸੀਂ ਨਹੀਂ ਛਕਦੇ। ਸਿਰਫ ਸਕਿੰਟ, ਦੋ ਸਕਿੰਟ, ਚਾਰ ਸਕਿੰਟ ਹੀ ਲੱਗਦੇ, ਬਹੁਤਾ ਸਮਾਂ ਨਹੀਂ ਲੱਗਦਾ। ਆਪਾਂ ਅਭਿਆਸ ਬਣਾਈਏ ਵੀ ਜਦੋਂ ਕੋਈ ਲੰਗਰ ਪਾਣੀ ਛਕਣਾ, ਵਾਹਿਗੁਰੂ ਦਾ ਸ਼ੁਕਰਾਨਾ, ਵਾਹਿਗੁਰੂ ਨੂੰ ਯਾਦ ਕਰਨਾ। ਕੋਈ ਪਹਿਨਣ ਲੱਗਿਆ, ਨਾਮ ਬਿਨਾਂ ਜੋ ਪਹਿਰੇ ਖਾਏ, ਪਹਿਨਦੇ ਤੇ ਖਾਂਦੇ, ਜਿਉ ਕੂਕਰ ਜੂਠਣ ਮੈਂ ਪਾਏ, ਉਹ ਫਿਰ ਉਹ ਤੋਂ ਅਸੀਂ ਸਾਡੇ ਦੀ ਗੁਰੂ ਦੀ ਖੁਸ਼ੀ ਹੋ ਸਕਦੀ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ, ਆਏ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।